PRTC ਤੇ Punbus ਦੇ ਕੱਚੇ ਮੁਲਾਜ਼ਮ ਅੱਜ ਗੇਟ ਰੈਲੀ ਕੱਢ ਰਹੇ ਨੇ ਔਰ ਲੁਧਿਆਣਾ ਦੇ ਡਿਪੂ ਦੇ ਬਾਹਰ ਖੜੇ ਆ, ਕਿਉਂਕਿ ਲਗਾਤਾਰ PRTC ਤੇ Punbus ਦੇ ਮੁਲਾਜ਼ਮ ਲਗਾਤਾਰ ਸੜਕਾਂ ਤੇ ਉਤਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਕਈ ਵਾਰ ਇਹਨਾਂ ਦੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਉਹਨਾਂ ਤੇ ਮਾਮਲੇ ਵੀ ਦਰਜ ਕੀਤੇ, ਉਹ ਹਜੇ ਵੀ ਜੇਲ੍ਹਾਂ ਕੱਟ ਰਹੇ ਨੇ, ਪਰ ਉਹਨਾਂ ਨੂੰ ਰਿਹਾ ਕਰਨ ਦੇ ਲਈ ਵੀ ਇਹ ਅੱਜ ਗੇਟ ਰੈਲੀ ਕਰ ਰਹੇ ਨੇ ਪੂਰੇ ਪੰਜਾਬ ਭਰ ਦੇ ਵਿੱਚ।
12 ਤਰੀਕ ਨੂੰ ਮੁਕੰਮਲ ਤੌਰ ਤੇ Punbus ਅਤੇ PRTC ਦਾ ਚੱਕਾ ਜਾਮ ਕਰਕੇ ਮੁੱਖ ਮੰਤਰੀ ਰਿਹਾਇਸ਼ ਸੰਗਰੂਰ ਵਿਖੇ ਧਰਨੇ ਦਾ ਐਲਾਨ ਕੀਤਾ ਗਿਆ। ਉਸੇ ਸਬੰਧ ਦੇ ਵਿੱਚ ਸਾਰੇ ਵਰਕਰ ਸਾਥੀਆਂ ਨੂੰ ਆਉਣ ਵਾਲੇ ਸੰਘਰਸ਼ਾਂ ਲਈ ਜਾਗਰੂਕ ਕਰਨ ਲਈ ਗੇਟ ਰੈਲੀਆਂ ਕੀਤੀਆਂ ਗਈਆਂ ਨੇ ਤੇ ਉਹਦੇ ਸਬੰਧ ਦੇ ਵਿੱਚ ਆਪਣੇ ਆਉਣ ਵਾਲੇ ਪ੍ਰੋਗਰਾਮ, ਸਰਕਾਰ ਦਾ ਚਿਹਰਾ ਅਤੇ ਸਰਕਾਰ ਦੀਆਂ ਜੋ ਨੀਤੀਆਂ ਨੇ ਉਹਨਾਂ ਪ੍ਰਤੀ।
ਇਹ ਅੱਜ ਡਿਪੂਆਂ ਦੇ ਬਾਹਰ PRTC Punbus ਦੇ ਕੱਚੇ ਮੁਲਾਜ਼ਮ ਸਰਕਾਰ ਦੇ ਖਿਲਾਫ ਰੈਲੀ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੋਸ਼ ਹੋਰ ਇਹਨਾਂ ਮੁਲਾਜ਼ਮਾਂ ਦਾ ਤੇਜ਼ ਹੋਵੇਗਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੇਲ੍ਹਾਂ ਵਿੱਚ ਬੰਦ ਸਾਥੀ ਰਿਹਾ ਕਰੋ,
ਅਸੀਂ ਇਹਨਾਂ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਦੇ ਰਹਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤਸਵੀਰਾਂ ਦਿਖਾਈਆਂ ਕਿ ਇਹ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਕਿਵੇਂ ਸੜਕਾਂ ਤੇ ਉਤਰ ਰਹੇ ਨੇ।
ਜੇਲ੍ਹਾਂ ਵਿੱਚ ਬੰਦ ਕੀਤੇ ਸਾਥੀ ਰਿਹਾ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ।
ਕੀ ਹੁਣ ਮੰਗਾਂ ਕੀ ਨੇ, ਅੱਜ ਗੇਟ ਰੈਲੀ ਕਰ ਰਹੇ ਹੋ?
ਬਿਲਕੁਲ, ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਪਿਛਲੇ ਲੰਬੇ ਸਮੇਂ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ। ਤਕਰੀਬਨ 15 17 17 ਸਾਲਾਂ ਤੋਂ ਜਿਹੜੇ ਆ PRTC ਤੇ Punbus ਦੇ ਵਿੱਚ ਵਰਕਰ ਕੱਚੇ ਕੰਮ ਤੌਰ ਤੇ ਕੰਮ ਕਰ ਰਹੇ ਆ। ਜਿਹੜੀ ਸਾਡੀ ਮੰਗ ਆ ਕਿ ਅਸੀਂ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸਰਕਾਰ ਦੇ ਨਾਲ ਅਕਸਰ ਸਾਡੀਆਂ ਮੀਟਿੰਗਾਂ ਹੁੰਦੀਆਂ, ਪਰ ਸਰਕਾਰ ਵਾਰ-ਵਾਰ ਮੀਟਿੰਗਾਂ ਤੋਂ ਭੱਜ ਰਹੀ ਆ। 3 ਫਰਵਰੀ ਨੂੰ ਮੀਟਿੰਗ ਦਿੱਤੀ ਗਈ, ਉਹਦੇ ਤੋਂ ਭੱਜ ਗਏ। ਹੁਣ 5 ਫਰਵਰੀ ਨੂੰ ਮੀਟਿੰਗ ਦਿੱਤੀ ਗਈ, ਉਹਦੇ ਤੋਂ ਭੱਜ ਗਏ। ਜਿਸ ਦੇ ਵਿਰੋਧ ਵਜੋਂ ਅਸੀਂ 11 ਤਰੀਕ ਨੂੰ 12 ਵਜੇ ਤੋਂ ਬਾਅਦ ਮੁਕੰਮਲ ਜਿਹੜਾ ਬੱਸਾਂ ਦਾ ਚੱਕਾ ਜਾਮ ਕਰਕੇ 12 ਤਰੀਕ ਨੂੰ, 12 ਫਰਵਰੀ ਨੂੰ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੰਗਰੂਰ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ।
ਅੱਛਾ, ਜਿਹੜੇ ਮੁਲਾਜ਼ਮ ਜਿਹੜੇ ਜੇਲ੍ਹਾਂ 'ਚ ਬੰਦ ਹੈ, ਕਿਉਂਕਿ ਜਦੋਂ ਤੁਸੀਂ ਪ੍ਰਦਰਸ਼ਨ ਕੀਤਾ ਸੀ ਤਾਂ ਪੁਲਿਸ ਨੇ ਕਾਰਵਾਈਆਂ ਵੀ ਕੀਤੀਆਂ ਸੀ, ਉਹਨਾਂ ਦੀ ਰਿਹਾਈ ਦੇ ਲਈ ਤੁਸੀਂ ਮੰਗ ਕਰ ਰਹੇ ਹੋ ਔਰ ਨਾਲ ਹੀ ਜਿਹੜੇ ਮੁਲਾਜ਼ਮ ਸੜਕਾਂ ਤੇ ਉਤਰੇ ਨੇ, ਹੋਰ ਜਿਹੜੀਆਂ ਮੰਗਾਂ, ਚਾਹੇ ਉਹ ਸਕੀਮ ਦੀ ਗੱਲ ਕਰੀਏ ਕਿਲੋਮੀਟਰ ਦੀ, ਹੋਰ ਕਿਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਗੇਟ ਰੈਲੀ ਕਰ ਰਹੇ ਹੋ?
ਬਿਲਕੁਲ ਜੀ, ਜਿਹੜੀਆਂ ਸਾਡੀਆਂ ਮੰਗਾਂ ਨੇ, ਅਸੀਂ ਇਸ ਵਿਭਾਗਾਂ ਦਾ ਬਚਾਅ ਕਰਨਾ ਚਾਹੁੰਦੇ ਹਾਂ, ਕਿਉਂਕਿ ਇਸ ਵਿਭਾਗਾਂ ਦਾ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਨਿੱਜੀਕਰਨ ਕਰਦੀ ਆ ਰਹੀ ਹੈ ਤੇ ਇਹਨਾਂ ਵਿਭਾਗਾਂ ਦੀ ਲੁੱਟ ਹੁੰਦੀ ਆ ਰਹੀ ਆ, ਕਿਉਂਕਿ ਵਿਭਾਗਾਂ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦੇ ਰਾਹੀਂ ਬਹੁਤ ਜ਼ਿਆਦਾ ਮੋਟਾ ਪੈਸਾ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਨੂੰ ਲੁਟਾ ਦਿੱਤਾ ਜਾਂਦਾ। ਸਾਡਾ ਉਸ ਪ੍ਰਤੀ ਪੂਰਾ ਵਿਰੋਧ ਆ ਕਿ ਉਹਨਾਂ ਕਿਲੋਮੀਟਰ ਸਕੀਮ ਦੇ ਟੈਂਡਰ ਆ ਜਿਹੜੇ ਉਹ ਨਾ ਪਾ ਕੇ ਆਪਣੀਆਂ ਬੱਸਾਂ ਪਾਈਆਂ ਜਾਣ। ਤੇ ਅਗਲੀ ਸਾਡੀ ਮੰਗ ਹੈ ਜਿਹੜੀ ਪਹਿਲ ਦੇ ਆਧਾਰ ਤੇ ਮੰਗ ਸਾਡੀ, ਜੇਲ੍ਹਾਂ ਦੇ ਵਿੱਚ ਸਾਥੀ ਜਿਹੜੇ ਰਿਹਾ ਕਰਕੇ ਤੇ ਜਿਹੜੇ ਸਾਥੀ ਬਾਹਰ ਨੇ ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾਵੇ। ਦੂਜੀ, ਜਦੋਂ ਵੀ ਅਸੀਂ ਬਾਰ-ਬਾਰ, ਪਹਿਲੀ ਗੱਲ ਤਾਂ ਸਰਕਾਰ ਸਾਨੂੰ ਮੀਟਿੰਗਾਂ ਦੇ ਕੇ ਬਾਰ-ਬਾਰ ਭੱਜ ਜਾਂਦੀ ਆ, ਕਦੇ ਅੱਗੇ ਪਾ ਦਿੰਦੀ ਆ ਡੇਟ, ਕਦੇ ਪਿੱਛੇ। ਪਰ ਜਦੋਂ ਮੀਟਿੰਗਾਂ ਦੇ ਵਿੱਚ ਕੋਈ ਵੀ ਗੱਲ ਹੁੰਦੀ ਆ, ਮੀਟਿੰਗਾਂ ਦੇ ਵਿੱਚ ਸਰਕਾਰ ਬਾਰ-ਬਾਰ ਇਹੀ ਗੱਲ ਲੈ ਕੇ ਆਉਂਦੀ ਆ ਕਿ ਤੁਸੀਂ ਪਹਿਲਾਂ ਸਪੈਸ਼ਲ ਕੈਡਰ ਦੀ ਪਾਲਿਸੀ ਆ ਜਿਹੜੀ ਅਡਾਪਟ ਕਰੋ ਰੈਗੂਲਰ ਹੋਣ ਦੇ ਲਈ, ਉਸ ਤੋਂ ਬਾਅਦ ਅਸੀਂ ਅਗਲੀ ਹੋਰ ਮੰਗਾਂ ਵੱਲ ਵਧਦੇ ਹਾਂ। ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਉਹ ਪਾਲਿਸੀ ਟੀਚਰਾਂ ਨੇ ਵੀ ਐਕਸੈਪਟ ਕਰੀ ਹੈ, ਅੱਜ ਉਹ ਵੀ ਧਰਨੇ ਤੇ ਨੇ, ਕਿਉਂਕਿ ਉਸ ਪਾਲਿਸੀ ਦੇ ਵਿੱਚ ਹੈ ਹੀ ਨਹੀਂ। ਅਸੀਂ ਕਹਿੰਦੇ ਹਾਂ ਵੀ ਜਿਹੜੀ ਸਾਨੂੰ ਰੈਗੂਲਰ ਕਰਨਾ ਕੰਟਰੈਕਟ ਨੂੰ, ਉਹ ਸਾਡੇ ਸਰਵਿਸ ਰੂਲਾਂ ਤਹਿਤ ਕੀਤਾ ਜਾਵੇ। ਅਗਲੀ ਮੰਗ ਹੈ ਸਾਡੇ ਆਊਟਸੋਰਸ ਸਟਾਫ ਨੂੰ ਬਿਨਾਂ ਸ਼ਰਤ ਕੰਟਰੈਕਟ ਤੇ ਲਿਆ ਜਾਵੇ ਤੇ ਘੱਟ ਤੋਂ ਘੱਟ ਤਨਖਾਹ ਜਿਹੜੀ ਅੱਜ ਦੇ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ 30 ਤੋਂ 35 ਹਜ਼ਾਰ ਰੁਪਈਆ ਘੱਟੋ ਘੱਟ ਤਨਖਾਹ ਕੀਤੀ ਜਾਵੇ। ਉਸ ਤੋਂ ਬਿਨਾਂ ਜਿਨ੍ਹਾਂ ਸਾਥੀਆਂ ਦੀ ਤਨਖਾਹ ਬਾਰ-ਬਾਰ ਕਦੇ ਤਿੰਨ ਚਾਰ ਕੈਟਾਗਰੀਆਂ ਦੇ ਵਿੱਚ ਵੰਡੀ ਹੋਈ ਆ, ਉਹਨਾਂ ਸਾਥੀਆਂ ਦੀ ਤਨਖਾਹ ਸਾਰਿਆਂ ਦੀ ਇੱਕ ਬਰਾਬਰ ਕੀਤੀ ਜਾਵੇ।
ਤੁਹਾਨੂੰ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਹੋ ਸਕਦੀ ਹੈ? ਕਿਉਂਕਿ ਲਗਾਤਾਰ ਤੁਸੀਂ ਕਈ ਸਾਲਾਂ ਤੋਂ ਧਰਨੇ ਤੇ ਜਾਂਦੇ ਹੋ, ਕਦੀ ਗੇਟ ਰੈਲੀ ਕੱਢਦੇ ਹੋ।
ਸਰਕਾਰ ਦੀ ਮਨਸਾ ਇਹਨਾਂ ਵਿਭਾਗਾਂ ਨੂੰ ਵੇਚਣ ਦੀ ਆ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਇਹਨਾਂ ਨੇ ਬਿਜਲੀ ਬੋਰਡ ਦੀ ਜ਼ਮੀਨ ਨੂੰ ਵੀ ਸੇਲ ਤੇ ਲਾਤਾ ਤੇ ਸਾਡੇ PRTC ਦੇ ਜਿਹੜਾ ਬੱਸ ਸਟੈਂਡ ਆ ਪਟਿਆਲੇ ਵਿਖੇ, ਉਹਨੂੰ ਵੀ ਸੇਲ ਤੇ ਲਾਤਾ। ਕਿਤੇ ਨਾ ਕਿਤੇ ਸਰਕਾਰ ਜਿਹੜੀ ਕਰਜ਼ਾਈ ਹੋਈ ਬੈਠੀ ਆ, ਕਿਉਂਕਿ ਸਰਕਾਰ ਕੋਲ ਆਮਦਨ ਦਾ ਸਾਧਨ ਕੋਈ ਨਹੀਂਗਾ ਤੇ ਫ੍ਰੀ ਸਫ਼ਰ ਸਹੂਲਤ ਦੇਣ ਕਰਕੇ ਸਰਕਾਰ ਬਿਲਕੁਲ ਖਾਲੀ ਹੋ ਚੁੱਕੀ ਆ ਤੇ ਇਹਨਾਂ ਸਰਕਾਰੀ ਵਿਭਾਗਾਂ ਨੂੰ ਵੇਚ ਕੇ ਸਰਕਾਰ ਆਪਣਾ ਖਹਿੜਾ ਛਡਾਉਣਾ ਚਾਹੁੰਦੀ ਹੈ ਤੇ ਇੱਥੇ ਪੰਜਾਬ ਦੇ ਵਿੱਚ ਪ੍ਰਾਈਵੇਟ ਦਾ ਬੋਲਬਾਲਾ ਕਰਨਾ ਚਾਹੁੰਦੀ ਹੈ ਸਰਕਾਰ।
ਚਲੋ, ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਰਣਨੀਤੀ ਹੈ?
ਬਿਲਕੁਲ, ਆਉਣ ਵਾਲੇ ਦਿਨਾਂ 'ਚ ਜਿਹੜੇ ਸਾਡੇ ਸੰਘਰਸ਼ ਤਿਆਰ ਆ। ਇੱਕ ਤਾਂ ਅਸੀਂ 12 ਤਰੀਕ ਨੂੰ ਜਿਹੜੀ ਮੁਕੰਮਲ ਹੜਤਾਲ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜੇਕਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਜਿਹੜੀਆਂ ਭਾਰਤੀ ਕਿਸਾਨ ਜਥੇਬੰਦੀ ਆ ਜਾਂ ਜਿਹੜੀਆਂ ਹੋਰ ਹੋਰ ਇੰਡੀਆ ਦੇ ਟ੍ਰੇਡ ਜਥੇਬੰਦੀਆਂ, ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਤਿੱਖੇ ਕਰਾਂਗੇ।
ਇਹ ਰੋਸ਼ ਵੇਖਣ ਨੂੰ ਮਿਲ ਰਿਹਾ ਇਹਨਾਂ ਮੁਲਾਜ਼ਮਾਂ ਦੇ ਵਿੱਚ ਔਰ ਸਰਕਾਰ ਦੇ ਖਿਲਾਫ ਇਹ ਲਗਾਤਾਰ ਸੜਕਾਂ ਤੇ ਉਤਰੇ ਨੇ ਇਹ ਮੁਲਾਜ਼ਮ, PRTC ਤੇ Punbus ਦੇ ਮੁਲਾਜ਼ਮ। ਕਈ ਮੁਲਾਜ਼ਮਾਂ ਦੇ ਉੱਤੇ ਮਾਮਲੇ ਵੀ ਦਰਜ ਹੋਏ, ਕਈ ਮੁਲਾਜ਼ਮਾਂ ਨੂੰ ਹਜੇ ਵੀ ਜੇਲ੍ਹਾਂ 'ਚ ਬੰਦ ਕੀਤਾ ਹੋਇਆ। ਉਹਨਾਂ ਦੀ ਰਿਹਾਈ ਦੇ ਲਈ ਇਹ ਮੁਲਾਜ਼ਮ ਮੰਗ ਕਰ ਰਹੇ ਨੇ, ਕਿਲੋਮੀਟਰ ਸਕੀਮ ਨੂੰ ਲੈ ਕੇ ਮੰਗ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਆਖਣਾ ਕਿ ਮੁਕੰਮਲ ਤੌਰ ਤੇ ਇਹ ਬੱਸਾਂ ਦਾ ਚੱਕਾ ਜਾਮ ਕਰਨਗੇ, ਹੜਤਾਲ ਤੇ ਜਾਣਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.